ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur. ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਅੱਗੇ ਵਧੀਏ ਤਾਂ ਪੰਜਾਬ ਦੇ ਚਾਰ ਸਾਬਕਾ ਕਾਂਗਰਸੀਆਂ ਦੇ ਖਿਲਾਫ ਜੋ ਹੈ ਚਲਾਨ ਪੇਸ਼ ਕਰਨ ਦੀ ਮਨਜ਼ੂਰੀ ਪੰਜਾਬ ਮੰਤਰੀ ਮੰਡਲ ਵੱਲੋਂ ਦਿੱਤੀ ਗਈ ਹੈ। ਪੂਰਾ ਮਾਮਲਾ ਜ਼ਰੂਰ ਦੱਸਿਓ ਕਿ ਮਾਮਲਾ ਕਿਹੜਾ ਹੈ ਔਰ ਕਿਹੜੇ ਇਹ ਮੰਤਰੀ ਨੇ, ਸਾਬਕਾ ਮੰਤਰੀ ਨੇ, ਜਿਨ੍ਹਾਂ ਦੇ ਖਿਲਾਫ ਕੇਸ ਚਲਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ। ਪੂਰੇ ਮਾਮਲੇ ਦੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਿਓ।
ਹਰਜੋਤ ਜੀ, ਬਹੁਤ ਹੀ ਮਹੱਤਵਪੂਰਨ ਸਵਾਲ ਹੈ ਤੁਹਾਡਾ। ਇੱਕ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਨੇ ਇੱਕ ਵਾਰ ਮੁੜ ਤੋਂ ਉਹਨਾਂ ਕਾਂਗਰਸੀਆਂ ਤੇ ਸ਼ਿਕੰਜਾ ਕੱਸ ਦਿੱਤਾ ਹੈ ਜਿਹੜੇ congress ਦੇ ਲੀਡਰਾਂ ਤੇ ਵੱਡੇ ਵੱਡੇ ਕਰਪਸ਼ਨ ਦੇ ਇਲਜ਼ਾਮ ਰਹੇ ਨੇ। ਹਾਲਾਂਕਿ ਜਿਹੜੀ 14 ਅਗਸਤ ਨੂੰ ਮੰਤਰੀ ਮੰਡਲ ਦੀ ਬੈਠਕ ਸੀ, ਉਸ ਵੇਲੇ ਇਹ ਗੱਲ ਜ਼ਿਆਦਾ ਬਾਹਰ ਨਹੀਂ ਆਈ, ਲੇਕਿਨ ਹੌਲੀ-ਹੌਲੀ ਕਰਕੇ ਗੱਲ ਬਾਹਰ ਆ ਗਈ ਕਿ 14 ਅਗਸਤ ਨੂੰ ਜਦੋਂ ਮੰਤਰੀ ਮੰਡਲ ਦੀ ਬੈਠਕ ਸੀ ਭਗਵੰਤ ਮਾਨ ਦੀ ਅਗਵਾਈ 'ਚ, ਉਦੋਂ ਇੱਕ ਮਤਾ ਪਾਸ ਕਰ ਦਿੱਤਾ ਗਿਆ ਕਿ ਜਿਹੜੇ ਪੰਜਾਬ ਦੇ congress ਰਾਜ ਵੇਲੇ ਦੇ ਚਾਰ ਸਾਬਕਾ ਮੰਤਰੀ ਨੇ, ਉਹਨਾਂ ਦੇ ਵਿੱਚੋਂ ਇੱਕ ਤਾਂ ਨਾਮ ਹੈ ਭਾਰਤ ਭੂਸ਼ਣ ਆਸ਼ੂ ਦਾ, ਜਿਹੜੇ ਲੁਧਿਆਣਾ ਨਾਲ ਸੰਬੰਧਿਤ ਹੈ, ਸਾਧੂ ਸਿੰਘ ਧਰਮਸੋਤ ਨੇ, ਸੁੰਦਰ ਸ਼ਾਮ ਅਰੋੜਾ ਨੇ ਔਰ ਓਪੀ ਸੋਨੀ ਜਿਹੜੇ ਕਿ ਡਿਪਟੀ ਮੁੱਖ ਮੰਤਰੀ ਵੀ ਰਹੇ ਨੇ। ਇਹਨਾਂ ਚਾਰਾਂ ਦੇ ਖਿਲਾਫ ਮਤਾ ਮੰਤਰੀ ਮੰਡਲ 'ਚ ਪਾਸ ਕਰ ਦਿੱਤਾ ਗਿਆ ਕਿ ਪੰਜਾਬ ਦੇ ਗਵਰਨਰ ਨੂੰ ਪ੍ਰਵਾਨਗੀ ਦੇ ਲਈ, ਚਲਾਨ ਪੇਸ਼ ਕਰਨ ਦੀ ਮਨਜ਼ੂਰੀ ਦੇ ਲਈ ਇਹਨਾਂ ਸਾਰਿਆਂ ਦੇ ਜਿਹੜੇ ਨਾਮ ਹੈ ਜਾਂ ਇਹ ਫਾਈਲ ਹੈ, ਇਹ ਅੱਗੇ ਤੋਰੀ ਜਾਵੇ, ਪੰਜਾਬ ਦੇ ਗਵਰਨਰ ਤੋਂ ਮਨਜ਼ੂਰੀ ਲਈ ਜਾਵੇ, ਤਾਂ ਕਿ ਅਦਾਲਤ 'ਚ ਇਹਨਾਂ ਦੇ ਖਿਲਾਫ ਚਲਾਨ ਦੇ ਕੇ ਇਹਨਾਂ ਦੇ ਖਿਲਾਫ ਬਕਾਇਦਾ ਮੁਕੱਦਮਾ ਚਲਾਇਆ ਜਾਏ। ਹਾਲੇ ਤੱਕ ਇਹਨਾਂ ਚਾਰਾਂ ਲੀਡਰਾਂ ਦੇ ਖਿਲਾਫ ਪੰਜਾਬ ਦਾ ਵਿਜੀਲੈਂਸ ਬਿਊਰੋ ਜਾਂਚ ਕਰ ਰਿਹਾ ਸੀ। ਇੱਕ ਤਾਂ ਕਰਪਸ਼ਨ ਦੇ ਇਲਜ਼ਾਮਾਂ ਤੇ ਜਾਂਚ ਹੋ ਰਹੀ ਹੈ, ਇੱਕ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ, ਇਹਨਾਂ ਸਾਰੇ ਮਾਮਲਿਆਂ 'ਚ ਇਹਨਾਂ ਤੇ ਜਾਂਚ ਹੋ ਰਹੀ ਹੈ। ਹੁਣ ਵਿਜੀਲੈਂਸ ਬਿਊਰੋ ਆਪਣੇ ਵੱਲੋਂ ਜਾਂਚ ਮੁਕੰਮਲ ਕਰ ਚੁੱਕਿਆ ਹੈ। ਇਹ ਸਾਰੇ ਲੋਕ ਵਿਜੀਲੈਂਸ ਬਿਊਰੋ ਨੇ ਗ੍ਰਿਫਤਾਰ ਕੀਤੇ ਸੀ। ਲੰਮਾ ਲੰਮਾ ਸਮਾਂ ਇਹ ਸਾਰੇ ਲੋਕ ਜੇਲ੍ਹਾਂ ਦੇ ਵਿੱਚ ਰਹੇ ਨੇ ਔਰ ਉਸ ਤੋਂ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਹੋਈਆਂ ਨੇ ਔਰ ਹੁਣ ਪੰਜਾਬ ਦੇ ਗਵਰਨਰ ਕੋਲੇ ਮਨਜ਼ੂਰੀ ਦੇ ਲਈ ਇਹ ਕੇਸ ਹੈ ਜਿਹੜਾ ਇਹ ਭੇਜਿਆ ਜਾਏਗਾ। ਸੋ ਪੰਜਾਬ ਦੇ ਰਾਜਪਾਲ ਦੀ ਜਿਹੜੀ ਮਨਜ਼ੂਰੀ ਹੈ, ਧਾਰਾ 19 ਤਹਿਤ ਜ਼ਰੂਰੀ ਹੈ। ਹੁਣ ਪੰਜਾਬ ਦੇ ਰਾਜਪਾਲ ਚਾਹਣ ਤੇ ਤੁਰੰਤ ਮਨਜ਼ੂਰੀ ਦੇ ਦੇਣ, ਅਗਰ ਉਹ ਚਾਹਣ ਤੇ ਉਹ ਆਪਣੇ ਕੋਲੇ ਫਾਈਲ ਰੱਖ ਸਕਦੇ ਹੈ, ਉਹ ਕਾਨੂੰਨੀ ਸਲਾਹ ਲੈ ਸਕਦੇ ਹੈ, ਉਹ ਸਲਾਹ ਮਸ਼ਵਰਾ ਕਰ ਸਕਦੇ ਨੇ, ਜੋ ਕਾਨੂੰਨੀ ਪ੍ਰਕਿਰਿਆ ਹੈ। ਪਰ ਜਦੋਂ ਗੱਲ ਆ ਜਾਂਦੀ ਵਿਧਾਇਕਾਂ ਦੀ ਤੇ ਉਹਨਾਂ ਦੀ ਮਨਜ਼ੂਰੀ ਚਾਹੀਦੀ ਹੁੰਦੀ ਹੈ ਵਿਧਾਨ ਸਭਾ ਦੇ ਸਪੀਕਰ ਤੋਂ, ਮੰਤਰੀਆਂ ਦੀ ਮਨਜ਼ੂਰੀ ਚਾਹੀਦੀ ਹੁੰਦੀ ਹੈ ਰਾਜਪਾਲ ਤੋਂ, ਕਿਉਂਕਿ ਜਦੋਂ ਸਹੁੰ ਚੁਕਾਈ ਜਾਂਦੀ ਹੈ ਬਤੌਰ ਮੰਤਰੀ ਤੇ ਮੁੱਖ ਮੰਤਰੀ ਵਿਧਾਇਕਾਂ ਦੇ ਨਾਮ ਭੇਜਦਾ ਹੈ ਰਾਜਪਾਲ ਨੂੰ ਪ੍ਰਸਤਾਵਿਤ ਕਰਕੇ ਕਿ ਮੈਂ ਇਹਨਾਂ ਨੂੰ ਮੰਤਰੀ ਬਣਾਉਣਾ ਚਾਹੁੰਦਾ, ਇਸ ਕਰਕੇ ਰਾਜਪਾਲ ਦੀ ਮਨਜ਼ੂਰੀ ਜ਼ਰੂਰੀ ਹੈ। ਪਰ ਜਦੋਂ ਗੱਲ ਆਈਏਐਸ, ਆਈਪੀਐਸ ਅਫਸਰਾਂ ਦੀ ਹੁੰਦੀ ਹੈ ਜਾਂ ਹੋਰ ਅਫਸਰਾਂ ਦੀ ਹੁੰਦੀ ਹੈ ਤੇ ਸੰਬੰਧਿਤ ਸਰਕਾਰ ਹੈ, ਉਹ ਉਹਨਾਂ ਦੇ ਸਬੰਧ ਦੇ ਵਿੱਚ ਮਨਜ਼ੂਰੀ ਦਿੰਦੀ ਹੈ, ਉਹਨਾਂ ਦੇ ਉੱਤੇ ਅਦਾਲਤੀ ਕੇਸ ਚਲਾਉਣ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਸੋ ਹੁਣ ਰਾਜਪਾਲ ਦੀ ਪ੍ਰਵਾਨਗੀ ਜਦੋਂ ਆ ਗਈ ਇਹਨਾਂ ਚਾਰਾਂ ਸਾਬਕਾ ਮੰਤਰੀਆਂ ਦੇ ਖਿਲਾਫ, ਕਾਂਗਰਸੀ ਲੀਡਰਾਂ ਦੇ ਖਿਲਾਫ, ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਵਿਜੀਲੈਂਸ ਮਹਿਕਮਾ ਅਦਾਲਤ ਦੇ ਵਿੱਚ ਚਲਾਨ ਪੇਸ਼ ਕਰੇਗਾ ਔਰ ਫਿਰ ਅਦਾਲਤੀ ਕਾਰਵਾਈ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਏਗਾ। ਉਸ ਤੋਂ ਬਾਅਦ ਅਦਾਲਤ ਨੇ ਤੈਅ ਕਰਨਾ ਹੈ ਕਿ ਇਹ ਦੋਸ਼ੀ ਸੀ, ਕਿ ਵਿਜੀਲੈਂਸ ਬਿਊਰੋ ਦੀ ਜਾਂਚ ਸਹੀ ਸੀ, ਕਿ ਇਹਨਾਂ ਨੇ ਕੋਈ ਕਰਪਸ਼ਨ ਕੀਤੀ, ਕਿ ਇਹਨਾਂ ਤੇ ਝੂਠੇ ਮੁਕੱਦਮੇ ਸੀ। ਅਗਰ ਇਹ ਬਰੀ ਹੋ ਗਏ ਤੇ ਇਹ ਪਾਕ ਸਾਫ਼ ਨੇ, ਅਗਰ ਇਹਨਾਂ ਨੂੰ ਸਜ਼ਾਵਾਂ ਹੋ ਗਈਆਂ ਤੇ ਫਿਰ ਜਿਹੜੇ ਮਾਮਲੇ ਨੇ ਅਦਾਲਤੀ, ਉਹ ਮੁਕੰਮਲ ਤੌਰ ਦੇ ਉੱਤੇ ਅੱਗੇ ਵਧਣਗੇ। ਹਾਲਾਂਕਿ ਅਗਰ ਜਿਹੜੀਆਂ ਹੇਠਲੀਆਂ ਅਦਾਲਤਾਂ ਨੇ ਉਹ ਸਜ਼ਾਵਾਂ ਵੀ ਦਿੰਦੀਆਂ ਨੇ ਤੇ ਮੁਲਜ਼ਮਾਂ ਕੋਲੇ ਹੱਕ ਹੁੰਦਾ ਕਿ ਫਿਰ ਉਹ ਉੱਪਰਲੀ ਅਦਾਲਤ ਭਾਵ ਹਾਈ ਕੋਰਟ ਦੇ ਵਿੱਚ ਚਲੇ ਜਾਂਦੇ ਨੇ। ਸੋ ਇਹ ਹੁਣ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਇਹ ਮਾਮਲੇ ਨੇ ਅੱਗੇ ਵਧਣਗੇ, ਪਰ congress ਦੇ ਚਾਰ ਲੀਡਰਾਂ ਦੇ ਖਿਲਾਫ ਮੁੱਖ ਮੰਤਰੀ ਦੇ ਵਿਜੀਲੈਂਸ ਬਿਊਰੋ ਨੇ ਕਾਰਵਾਈ ਕੀਤੀ। ਹਾਲਾਂਕਿ ਹੋਰ ਬਹੁਤ ਸਾਰੇ ਜਿਹੜੇ ਪੰਜਾਬ ਦੇ ਸਾਬਕਾ ਮੰਤਰੀ ਨੇ ਜਾਂ congress ਦੇ ਵਿਧਾਇਕ ਨੇ, ਜਿਨ੍ਹਾਂ ਦੇ ਖਿਲਾਫ ਵਿਜੀਲੈਂਸ ਬਿਊਰੋ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲਿਆਂ ਤੇ ਤਿਰਛੀ ਨਜ਼ਰ ਬਣਾ ਕੇ ਲੁਕਵੀਂ ਜਾਂਚ ਵੀ ਕਰ ਰਹੀ ਹੈ ਵਿਜੀਲੈਂਸ ਬਿਊਰੋ। ਇਹ ਵਿਜੀਲੈਂਸ ਬਿਊਰੋ ਦਾ ਕੰਮ ਹੈ, ਅਗਰ ਕੋਈ ਸ਼ਿਕਾਇਤ ਆਉਂਦੀ ਹੈ ਤੇ ਉਹ ਪਹਿਲਾਂ ਆਪਣੇ ਪੱਧਰ ਤੇ ਵੀ ਵੈਰੀਫਾਈ ਕਰਦੇ ਨੇ ਔਰ ਕਈ ਵਾਰੀ ਸਰਕਾਰ ਵੀ ਉਹਨਾਂ ਨੂੰ ਹੁਕਮ ਦਿੰਦੀ ਹੈ। ਹੋਰ ਬਹੁਤ ਸਾਰੇ ਵਿਧਾਇਕ ਤੇ ਮੰਤਰੀ ਨੇ ਜਿਹੜੇ ਹਾਲੇ ਵੀ ਵਿਜੀਲੈਂਸ ਬਿਊਰੋ ਦੇ ਰਡਾਰ ਤੇ ਨੇ। ਹੁਣ ਇਹਦਾ ਪੰਜਾਬ 'ਚ ਭਗਵੰਤ ਮਾਨ ਕੀ ਵਿਜੀਲੈਂਸ ਬਿਊਰੋ ਨੂੰ ਬਾਕੀ ਜਿਹੜੇ ਸਾਬਕਾ ਵਿਧਾਇਕ ਜਾਂ ਸਾਬਕਾ ਮੰਤਰੀ ਹੈ ਕਿ ਉਹਨਾਂ ਖਿਲਾਫ ਐਕਸ਼ਨ ਤੇਜ਼ ਕਰਨ ਨੂੰ ਕਹਿਣਗੇ ਜਾਂ ਨਹੀਂ? ਕਿਉਂਕਿ ਚਰਚਾਵਾਂ ਇਹ ਨੇ ਕਿ ਜਦੋਂ ਦਾ ਗੱਠਜੋੜ congress ਨਾਲ ਹੋਇਆ ਸੀ, india ਗੱਠਜੋੜ ਦੇ ਵਿੱਚ aam aadmi ਪਾਰਟੀ ਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਦਬਾਅ ਸੀ ਪੰਜਾਬ ਦੇ ਮੁੱਖ ਮੰਤਰੀ ਤੇ ਕਹਿ ਲਓ, ਅਗਰ ਮੁੱਖ ਮੰਤਰੀ ਤੇ ਨਹੀਂ ਕਹਿਣਾ ਤੇ delhi ਵਾਲੇ ਲੀਡਰਾਂ ਤੇ ਕਹਿ ਲਓ ਜਿਹੜੇ aam aadmi ਪਾਰਟੀ ਦੇ ਨੇ। ਸੋ ਸਮੁੱਚੀ ਪਾਰਟੀ ਤੇ ਦਬਾਅ ਸੀ ਕਿ ਕਿਤੇ ਨਾ ਕਿਤੇ ਅਸੀਂ ਇੱਕ ਦੂਜੇ ਦਾ ਖਿਆਲ ਰੱਖਣਾ। ਇਹ ਗੱਲਾਂ ਆਮ ਨੇ। ਅਗਰ ਅਜਿਹਾ ਨਾ ਹੁੰਦਾ, ਅਗਰ delhi ਤੋਂ ਗ੍ਰੀਨ ਸਿਗਨਲ ਮਿਲਿਆ ਹੁੰਦਾ ਤੇ ਹੋਰ ਬਹੁਤ ਸਾਰੇ ਕਾਂਗਰਸੀ ਆ ਜਿਹੜੇ ਕਾਰਵਾਈ ਦੇ ਦਾਇਰੇ 'ਚ ਆ ਸਕਦੇ ਸੀ, ਪਰ ਉਹ ਆਏ ਨਹੀਂ। ਹਾਂ, ਆਉਂਦੇ ਸਮੇਂ 'ਚ ਅਗਰ ਹਰਿਆਣੇ 'ਚ ਜਾਂ delhi 'ਚ congress ਔਰ aam aadmi ਪਾਰਟੀ ਦੇ ਸਬੰਧ ਚੰਗੇ ਨਹੀਂ ਰਹਿੰਦੇ ਆਉਣ ਵਾਲੇ ਸਮੇਂ 'ਚ, ਅਗਰ ਤਾਂ ਹਰਿਆਣੇ ਜਾਂ delhi 'ਚ ਇੱਕ ਦੂਜੇ ਦੀ ਲੋੜ ਪੈ ਗਈ ਸਰਕਾਰ ਬਣਾਉਣ ਨੂੰ, ਕਿਉਂਕਿ ਹਰਿਆਣੇ 'ਚ ਵੀ ਚੋਣਾਂ ਨੇ 1 ਅਕਤੂਬਰ ਨੂੰ, ਸੋ ਅਗਰ ਹਰਿਆਣੇ 'ਚ ਆਪਣੇ ਦਮ ਤੇ ਕਿਸੇ ਵੀ ਪਾਰਟੀ ਦੀ ਸਰਕਾਰ ਬਣ ਗਈ ਫਿਰ ਗੱਲ ਵੱਖਰੀ ਹੈ। ਅਗਰ congress ਔਰ aam aadmi ਪਾਰਟੀ ਨੂੰ ਉੱਥੇ ਗੱਠਜੋੜ ਕਰਨਾ ਪੈ ਗਿਆ ਸਰਕਾਰ ਬਣਾਉਣ ਲਈ, ਜਿਵੇਂ bjp ਔਰ ਜੇਜੇਪੀ ਦਾ ਸੀ, ਤੇ ਫਿਰ ਆਪਸੀ ਸਾਂਝ ਨਵੇਂ ਸਿਰੇ ਤੋਂ congress ਤੇ ਆਪ ਦੀ ਖੜੀ ਹੋ ਸਕਦੀ ਹੈ। ਸੋ ਇਸ ਕਰਕੇ ਹਰਿਆਣੇ ਤੇ delhi 'ਚ ਜਿਹੜੀਆਂ ਅਗਲੀਆਂ ਚੋਣਾਂ ਨੇ ਉਹਨਾਂ ਦੇ ਵਿੱਚ ਕੀ ਦੋਵਾਂ ਨੂੰ ਇੱਕ ਦੂਜੇ ਦੀ ਲੋੜ ਪੈਂਦੀ ਹੈ ਜਾਂ ਨਹੀਂ, ਉਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰੇਗਾ ਕਿ ਕੀ ਇਹਨਾਂ ਦੀ ਜਿਹੜੀ ਸਿਆਸੀ ਦੋਸਤੀ ਹੈ ਉਹ ਪੰਜਾਬ 'ਚ ਬਰਕਰਾਰ ਰਹਿੰਦੀ ਹੈ ਜਾਂ ਪੰਜਾਬ 'ਚ ਫਿਰ ਇਹਨਾਂ ਦੀ ਕੱਟੜ ਦੁਸ਼ਮਣੀ ਬਣਦੀ ਹੈ।
ਸੋ ਜਿਹੜੀਆਂ ਬਾਕੀ ਕਾਰਵਾਈਆਂ ਨੇ ਵਿਜੀਲੈਂਸ ਦੀਆਂ, ਉਹ ਕੇਂਦਰੀ congress ਤੇ ਕੇਂਦਰੀ aam aadmi ਪਾਰਟੀ ਦੀ ਦੋਸਤੀ ਅਤੇ ਦੁਸ਼ਮਣੀ ਦੇ ਹਿਸਾਬ ਨਾਲ ਹੀ ਕਾਰਵਾਈਆਂ ਤੈਅ ਹੁੰਦੀਆਂ ਨੇ। ਇਹ ਸਿਆਸਤ ਦਾ ਇੱਕ ਅਣ ਐਲਾਨਿਆ ਜਿਹਾ ਦਸਤੂਰ ਹੈ।
dalla ਜੀ, ਰਵਨੀਤ ਸਿੰਘ ਬਿੱਟੂ ਅੱਜ ਕਾਗਜ਼ ਜੋ ਹੈ ਦਾਖਲ ਕਰਨਗੇ ਰਾਜ ਸਭਾ ਲਈ ਰਾਜਸਥਾਨ ਤੋਂ। ਸੋ ਇਸ ਦੇ ਉੱਪਰ ਵੀ ਚਰਚਾ ਕਰਨੀ, ਗੱਲਬਾਤ ਕਰਨੀ ਜ਼ਰੂਰ ਬਣ ਜਾਂਦੀ ਹੈ ਕਿ ਕਿਸ ਤਰ੍ਹਾਂ ਦਾ ਫੈਸਲਾ ਹੈ ਇਹ, ਪੰਜਾਬ ਦੀ ਸਿਆਸਤ ਦੇ ਉੱਪਰ ਕਿਸ ਤਰ੍ਹਾਂ ਦਾ ਪ੍ਰਭਾਵ ਪਏਗਾ। ਰਵਨੀਤ ਸਿੰਘ ਬਿੱਟੂ ਜੇਕਰ ਆਪਾਂ ਦੇਖ ਰਹੇ ਹਾਂ ਕਿ ਰਾਜਸਥਾਨ ਤੋਂ ਰਾਜ ਸਭਾ ਦੇ ਵਿੱਚ ਜਾਣਗੇ ਤਾਂ ਕਿਸ ਤਰ੍ਹਾਂ ਦੀ ਸਿਆਸਤ ਦੇ ਵਿੱਚ ਇੱਥੇ ਹਿਲਜੁਲ ਨਜ਼ਰ ਆਏਗੀ ਪੰਜਾਬ ਦੇ ਵਿੱਚ, ਇਸ ਦੇ ਉੱਪਰ ਵੀ ਜ਼ਰੂਰ ਆਪਣਾ ਐਨਾਲਿਸਿਸ ਸਾਂਝਾ ਕਰਿਓ।
ਹਰਜੋਤ ਜੀ, ਰਵਨੀਤ ਬਿੱਟੂ ਲੁਧਿਆਣੇ ਤੋਂ ਹਾਰ ਗਏ ਸੀ, congress ਪ੍ਰੈਜ਼ੀਡੈਂਟ ਰਾਜਾ ਵੜਿੰਗ ਪੰਜਾਬ ਵਾਲੇ ਜਿੱਤ ਗਏ ਸੀ। ਰਵਨੀਤ ਬਿੱਟੂ ਤਿੰਨ ਵਾਰ ਐਮਪੀ ਬਣੇ ਨੇ, ਦੋ ਵਾਰ ਲੁਧਿਆਣੇ ਤੋਂ, ਇੱਕ ਵਾਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ। ਉਹ ਹਾਰੇ ਸੀ, ਪਰ bjp ਨੇ ਉਹਨਾਂ ਨੂੰ ਮੰਤਰੀ ਵੀ ਬਣਾਇਆ ਤੇ ਹੁਣ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ। 3 ਸਤੰਬਰ ਨੂੰ ਰਾਜ ਸਭਾ ਦੀਆਂ ਦੇਸ਼ ਦੀਆਂ ਕੁੱਲ 12 ਸੀਟਾਂ ਦੇ ਲਈ ਫੈਸਲੇ ਹੋਣੇ। ਹੁਣ ਆਖਰੀ ਦਿਨ ਹੈ ਕੱਲ, ਅੱਜ ਆਖਰੀ ਦਿਨ ਹੈ ਨਾਮਜ਼ਦਗੀ ਭਰਨ ਦਾ ਔਰ ਅੱਜ ਰਾਜਸਥਾਨ ਤੋਂ ਰਵਨੀਤ ਸਿੰਘ ਬਿੱਟੂ ਆਪਣੀ ਨਾਮਜ਼ਦਗੀ ਦਾਖਲ ਕਰ ਸਕਦੇ ਨੇ। ਕੱਲ ਰਾਤ ਉਹ delhi ਤੋਂ ਜਹਾਜ਼ ਰਾਹੀਂ ਰਾਜਸਥਾਨ ਪਹੁੰਚੇ ਸੀ। ਸੋ ਅੱਜ ਉਹ ਰਾਜਸਥਾਨ ਤੋਂ ਆਪਣੇ ਕਾਗਜ਼ ਦਾਖਲ ਕਰਨਗੇ, ਆਪਣੀ ਉਮੀਦਵਾਰੀ ਦਾਖਲ ਕਰਨਗੇ ਬਤੌਰ ਰਾਜ ਸਭਾ ਮੈਂਬਰ। ਹੁਣ ਰਾਜਸਥਾਨ ਤੋਂ ਉਹਨਾਂ ਦੀ ਜਿਹੜੀ ਜਿੱਤ ਹੈ ਉਹ ਲਗਭਗ ਤੈਅ ਹੈ, ਕਿਉਂਕਿ bjp ਕੋਲੇ ਇੱਥੇ ਮਜ਼ਬੂਤ ਅੰਕੜਾ ਹੈ। ਪਰ ਸਵਾਲ ਇਹ ਹੈ ਕਿ ਪੰਜਾਬ ਅਤੇ ਰਾਜਸਥਾਨ ਦੇ ਵਿੱਚ ਪਾਣੀਆਂ ਵਰਗੇ ਮਸਲਿਆਂ ਤੇ ਵਖਰੇਵੇਂ ਰਹੇ ਨੇ। ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਹਰਿਆਣਾ ਤੇ ਰਾਜਸਥਾਨ ਨੂੰ ਜਿਹੜੇ ਪਾਣੀ ਜਾ ਰਹੇ ਨੇ ਉਹਨਾਂ ਦੇ ਮੁੱਲ ਵਸੂਲਣ ਦੀ ਗੱਲ ਵੀ ਕਰਦੀ ਹੈ। ਕਈ ਵਾਰੀ ਪੰਜਾਬ 'ਚ ਗੱਲਾਂ ਹੋਈਆਂ, ਹਾਲਾਂਕਿ ਜਿਹੜੇ ਮਤੇ ਪਾਸ ਕੀਤੇ ਗਏ ਸੀ ਪ੍ਰਕਾਸ਼ ਸਿੰਘ badal ਦੀ ਅਗਵਾਈ 'ਚ, ਅਗਲੀ ਵਿਧਾਨ ਸਭਾ ਵੇਲੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਕਿ ਕਾਨੂੰਨੀ ਤੌਰ ਤੇ ਅਜਿਹਾ ਸੰਭਵ ਨਹੀਂ ਹੈ। ਪਰ ਪਾਣੀਆਂ ਦੀ ਵੰਡ ਦਾ ਜਦੋਂ ਪੰਜਾਬ ਦਾ ਮਸਲਾ ਆਉਂਦਾ ਹੈ ਤੇ ਪੰਜਾਬ ਦਾ ਪਾਣੀ ਰਾਜਸਥਾਨ ਔਰ ਹਰਿਆਣਾ ਨੂੰ ਵੀ ਗਿਆ। ਪਰ ਰਵਨੀਤ ਬਿੱਟੂ ਇਸ ਰੂਪ 'ਚ ਵੀ ਦੇਖਦੇ ਨੇ ਕਿ ਅਗਰ ਮੈਂ ਰਾਜਸਥਾਨ ਤੋਂ ਐਮਪੀ ਬਣਦਾ ਰਾਜ ਸਭਾ 'ਚ, ਫਿਰ ਪੰਜਾਬ ਔਰ ਹਰਿਆਣਾ ਦੇ ਰਿਸ਼ਤੇ ਮੈਂ ਗੂੜ੍ਹੇ ਕਰਾਂਗਾ। ਇੱਕ ਟੈਲੀਵਿਜ਼ਨ ਚੈਨਲ ਤੇ ਉਹ ਬੋਲ ਰਹੇ ਸੀ, ਉਹ ਕਹਿੰਦੇ ਇਹਦੇ ਨਾਲ ਪੰਜਾਬ ਤੇ ਹਰਿਆਣਾ ਦੇ ਸਬੰਧ ਚੰਗੇ ਹੋਣਗੇ ਔਰ ਦੋਹਾਂ ਸੂਬਿਆਂ ਦੀ ਤਰੱਕੀ ਦੇ ਲਈ ਮੈਂ ਕੰਮ ਕਰੂੰਗਾ। ਮੈਂ ਦੇਸ਼ ਵਾਸੀ ਹਾਂ ਤੇ ਮੈਨੂੰ ਖੁਸ਼ੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਨੇ, ਅਮਿਤ ਸ਼ਾਹ ਹੋਰਾਂ ਨੇ ਔਰ ਜਿਹੜੇ ਜੇਪੀ ਨੱਡਾ ਸਾਹਿਬ ਨੇ, ਉਹਨਾਂ ਨੇ ਰਾਜਸਥਾਨ ਤੋਂ ਉਹਨਾਂ ਨੂੰ ਰਾਜ ਸਭਾ 'ਚ ਭੇਜਣ ਦਾ ਫੈਸਲਾ ਕੀਤਾ। ਸੋ ਰਵਨੀਤ ਬਿੱਟੂ ਦੀ ਜਿਹੜੀ ਉਮੀਦਵਾਰੀ ਹੈ ਉਹ ਜਿੱਤਣ ਦੀ ਵੀ ਆਸ ਹੈ ਕਿ ਰਵਨੀਤ ਬਿੱਟੂ ਰਾਜ ਸਭਾ ਦੇ ਵਿੱਚ ਪਹੁੰਚ ਜਾਣਗੇ।
Dalla ਜੀ, ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ ਇੱਕ ਪਾਸੇ ਅਕਾਲੀ ਦਲ ਤੇ ਦੂਸਰੇ ਪਾਸੇ ਜਿਹੜੇ ਨਾਰਾਜ਼ ਅਕਾਲੀ ਨੇ, ਉਹਨਾਂ ਵੱਲੋਂ ਜੋ ਹੈ ਸਿਆਸੀ ਕਾਨਫਰੰਸ ਕੀਤੀ ਗਈ। ਹਾਲਾਂਕਿ ਸ਼ਰਧਾਂਜਲੀ ਸਮਾਗਮ ਸੀ, ਫਿਰ ਵੀ ਜੋ ਹੈ ਵੱਖਰੀਆਂ ਵੱਖਰੀਆਂ ਸਟੇਜਾਂ ਲਗਾਈਆਂ ਗਈਆਂ। ਇਸ ਉੱਪਰ ਵੀ ਗੱਲ ਕਰਨੀ ਜ਼ਰੂਰ ਬਣਦੀ ਹੈ। ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ ਇਹ ਕਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਕੀ ਕੁਝ ਖਾਸ ਉੱਥੇ ਹੋਇਆ? ਜੇ ਆਪਾਂ ਗੱਲ ਕਰੀਏ ਸੁਖਬੀਰ ਸਿੰਘ badal ਦੀ, ਤਾਂ ਸੁਖਬੀਰ ਸਿੰਘ badal ਨੇ ਇਸ ਮੌਕੇ ਤੇ ਅਮ੍ਰਿਤਪਾਲ ਸਿੰਘ ਅਤੇ ਸਿਮਰਨਜੀਤ ਸਿੰਘ ਮਾਨ ਦੇ ਉੱਪਰ ਵੀ ਕਈ ਵੱਡੇ ਸਵਾਲ ਖੜੇ ਕਰ ਦਿੱਤੇ। ਪੂਰੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਸੰਤ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੀ ਜਿਹੜਾ ਬਰਸੀ ਦਾ ਸਮਾਗਮ ਸੀ, ਉਹਦੇ ਵਿੱਚ ਸਟੇਜਾਂ ਤਾਂ ਕਈ ਲੱਗੀਆਂ। ਦੋ ਸਟੇਜਾਂ ਲੱਗੀਆਂ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ ਇੱਕ ਪਾਸੇ ਨਾਰਾਜ਼ ਅਕਾਲੀ ਦਲ ਵੱਲੋਂ, ਜਿੱਥੇ ਪ੍ਰੋਫੈਸਰ ਚੰਦੂ ਮਾਜਰਾ ਸੀ, ਸੁਖਦੇਵ ਢੀਂਡਸਾ ਸੀ, ਬੀਬੀ ਜਗੀਰ kaur ਸੀ ਤੇ ਹੋਰ ਕਾਫੀ ਨਾਰਾਜ਼ ਅਕਾਲੀ ਸੀ। ਇਕੱਠ ਪੱਖੋਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ badal ਦੀ ਅਗਵਾਈ ਦੇ ਵਿੱਚ ਵੱਡਾ ਇਕੱਠ ਕਰਕੇ ਗਏ, ਜੋ ਮੈਨੂੰ ਲੱਗਿਆ। ਔਰ ਸੁਖਬੀਰ ਸਿੰਘ badal ਨੇ ਮੰਚ ਤੋਂ ਇੱਕ ਵਾਰ ਫੇਰ ਬਹੁਤ ਤਿੱਖੇ ਹਮਲੇ ਨਾ ਕੇਵਲ ਵਿਰੋਧੀਆਂ ਤੇ ਕੀਤੇ, ਨਾਰਾਜ਼ ਅਕਾਲੀਆਂ ਤੇ ਕੀਤੇ, ਬਲਕਿ ਉਹਨਾਂ ਨੇ ਬਿਨਾਂ ਨਾਮ ਲਏ ਅਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਛੋਟਾ ਵੀਰ ਕਿਹਾ। ਅਮ੍ਰਿਤਪਾਲ ਸਿੰਘ ਤੇ ਵੀ ਉਹਨਾਂ ਨੇ ਤਿੱਖੇ ਹਮਲੇ ਕੀਤੇ। ਉਹ ਕਹਿੰਦੇ ਕਿ ਜਿਹੜੇ ਲੋਕਾਂ ਨੂੰ ਹਜੇ ਸਾਲ-ਸਾਲ ਐਨਐਸਏ ਦੇ ਵਿੱਚ ਹੋਇਆ, ਉਹ ਆਪਣੀ ਰਿਹਾਈ ਮੰਗ ਰਹੇ ਨੇ, ਦੂਜਿਆਂ ਦੀ ਰਿਹਾਈ ਨਹੀਂ ਮੰਗ ਰਹੇ। ਉਹ ਕਹਿੰਦੇ ਓਨੀ ਤਾਂ ਮੇਰੇ ਛੋਟੇ ਵੀਰ, ਉਹਨਾਂ ਨੇ ਸ਼ਬਦ ਵਰਤਿਆ, ਭਾਵ ਅਮ੍ਰਿਤਪਾਲ ਦੀ ਉਮਰ ਨਹੀਂ ਜਿੰਨਾ ਸਮਾਂ ਗੁਰਦੀਪ ਸਿੰਘ ਖਹਿਰਾ ਉਹਨਾਂ ਨੇ, ਜਿਹੜੇ ਬੰਦੀ ਸਿੰਘ ਨੇ ਉਹ ਪੈਰੋਲ ਤੇ ਆਏ ਨੇ, ਜੇਲ੍ਹ ਕੱਟੀ ਹੈ, ਉਹ 34 ਸਾਲ ਬਾਅਦ ਆਏ। ਸੋ ਸੁਖਬੀਰ ਸਿੰਘ badal ਕਹਿੰਦੇ ਕਿ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਨੇ 7-8 ਸਾਲ ਐਨਐਸਏ 'ਚ ਜੇਲ੍ਹ ਕੱਟੀ। ਉਹ ਕਹਿੰਦੇ ਪ੍ਰਕਾਸ਼ ਸਿੰਘ badal ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ। ਅਕਾਲੀ ਪੈਰੋਲ ਨਹੀਂ ਲੈਂਦੇ, ਅਕਾਲੀ ਰਿਹਾਈ ਨਹੀਂ ਮੰਗਦੇ। ਸੋ ਉਹ ਕਹਿੰਦੇ ਜਿਹੜੇ ਜੇਲ੍ਹ 'ਚ ਬੰਦ ਨੇ ਡਿਬਰੂਗੜ੍ਹ, ਉਹ ਆਪਣੀ ਰਿਹਾਈ ਮੰਗ ਰਹੇ ਨੇ, ਜਦਕਿ ਰਿਹਾਈ ਉਹਨਾਂ ਨੂੰ ਪਹਿਲਾਂ ਮੰਗਣੀ ਚਾਹੀਦੀ। ਪਹਿਲਾਂ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਹੋਵੇ, ਗੁਰਦੀਪ ਸਿੰਘ ਖਹਿਰਾ ਦੀ ਰਿਹਾਈ ਹੋਵੇ ਜਾਂ ਪਹਿਲਾਂ ਇਹਨਾਂ ਦੀ ਰਿਹਾਈ ਹੋਵੇ। ਸੋ ਇਸ ਤਰੀਕੇ ਨਾਲ ਸੁਖਬੀਰ ਸਿੰਘ badal ਪੋਲੀਟੀਕਲ ਤੌਰ ਦੇ ਉੱਤੇ ਇਹ ਸੁਨੇਹਾ ਪੰਜਾਬੀਆਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਅਮ੍ਰਿਤਪਾਲ ਸਿੰਘ ਜਾਂ ਦੂਸਰਿਆਂ ਦੀ ਰਿਹਾਈ ਦੀ ਗੱਲ ਕਰ ਰਹੇ ਨੇ, ਅਸਲ 'ਚ ਉਹ ਸਿਰਫ ਨਿੱਜੀ ਰਿਹਾਈਆਂ ਤੱਕ ਸੰਘਰਸ਼ ਕਰ ਰਹੇ ਨੇ, ਉਹ ਕੌਮ ਲਈ ਜਾਂ ਬੰਦੀ ਸਿੰਘਾਂ ਲਈ ਸੰਘਰਸ਼ ਨਹੀਂ ਕਰ ਰਹੇ। ਜਿਹੜੀ ਰੱਖੜ ਪੁੰਨਿਆ ਦਾ ਮੰਚ ਸੀ, ਉੱਥੇ ਬੰਦੀ ਸਿੰਘ ਗੁਰਦੀਪ ਸਿੰਘ ਖਹਿਰਾ, ਉਹਨਾਂ ਨੇ ਵੀ ਕਈ ਵਾਰ ਕਿਹਾ ਕਿ ਸੁਖਬੀਰ ਸਿੰਘ badal ਔਰ ਸ਼੍ਰੋਮਣੀ ਅਕਾਲੀ ਦਲ ਨੇ ਬੰਦੀ ਸਿੰਘਾਂ ਲਈ ਜੋ ਕੁਝ ਕੀਤਾ ਹੈ, ਉਹ ਕਾਬਿਲੇ ਤਾਰੀਫ ਹੈ। ਜਦਕਿ ਦੂਸਰਿਆਂ ਬਾਰੇ ਉਹਨਾਂ ਨੇ ਬਿਨਾਂ ਨਾਮ ਲਏ ਕਿਹਾ ਕਿ ਕਈਆਂ ਨੇ ਬੰਦੀ ਸਿੰਘਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਦੇ ਨਾਂ ਤੇ ਆਪਣੀ ਆਪਣੀ ਰੋਟੀ ਛਕੀ ਜਾਂ ਲਾਭ ਲਏ, ਇਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਸੋ ਸੁਖਬੀਰ badal ਨੇ ਵੀ ਅੱਜ ਲਗਭਗ ਆਪਣੇ ਭਾਸ਼ਣ ਦੇ ਵਿੱਚ ਉਸੇ ਤਰਜ਼ ਤੇ ਗੱਲ ਕੀਤੀ।
ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ। ਕੱਲ ਖਹਿਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ। 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ, 35 ਸਾਲ, 25 ਸਾਲ ਤਾਂ ਪਰੋਲ ਵੀ ਨਹੀਂ ਮਿਲੀ, 35 ਸਾਲ। ਹੁਣ ਮੇਰਾ ਇੱਕ ਵੀਰ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ punjab ਲੱਗਿਆ ਉਹ ਆਪਣੇ ਸਾਥੀਆਂ ਨੇ ਕਿ ਉਹਨੂੰ ਛਡਾਓ, ਉਹਨੂੰ ਛਡਾਓ, ਉਹਨੂੰ ਛਡਾਓ। ਯਾਰ, ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ ਕਿ ਜਿਹੜਾ 1 ਸਾਲ ਅੰਦਰ ਹੈ? ਪਹਿਲੇ ਰਾਜੋਆਣਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ। ਨਾ ਰਾਜੋਆਣਾ ਦੀ ਗੱਲ ਕਰਦੇ ਆ, ਨਾ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਨਾ ਕੋਈ ਬੰਦੀ ਸਿੱਖਾਂ ਦੀ ਗੱਲ ਕਰਦੇ ਆ। ਇੱਕੋ ਗੱਲ ਕਰਦੇ ਆ, ਸਾਨੂੰ ਛੁਡਾਓ। ਯਾਰ, ਇੱਥੇ ਸਟੇਜ ਭੂੰਦੜ ਸਾਹਿਬ ਬੈਠੇ ਆ। ਭੂੰਦੜ ਸਾਹਿਬ, ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ ਐਨਐਸਏ ਜੇਲ੍ਹ 'ਚ ਕੱਟੇ ਆ, 8 ਸਾਲ। badal ਸਾਹਿਬ ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ। ਕਿਤੇ badal ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ? ਕਿਤੇ badal ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ, ਸਾਡੇ ਬਾਪੂ ਨੂੰ ਛੱਡ ਦਿਓ? ਯਾਰ, ਅਕਾਲੀ ਦਲ ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ।
ਸੋ ਸੁਖਬੀਰ badal ਨੂੰ ਆਪਾਂ ਸੁਣ ਰਹੇ ਸੀ। ਸੁਖਬੀਰ badal ਨੇ ਇਹ ਵੀ ਕਿਹਾ, ਕਹਿੰਦੇ ਨਾ ਕੇਂਦਰ ਦੀ ਨਾ punjab ਦੀ ਸਰਕਾਰ, ਜ਼ਰੂਰੀ ਹੈ ਕਿ punjabi ਮੁੜ ਤੋਂ punjab ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ, ਤਾਂ ਕਿ punjab ਦੇ ਵਿੱਚ ਭਾਈਚਾਰਕ ਸਾਂਝ, ਆਪਸੀ ਭਾਈਚਾਰਾ ਮਜ਼ਬੂਤ ਹੋਵੇ ਤੇ ਭਾਈਚਾਰਕ ਸਾਂਝ ਜਿਹੜੀ ਤਕੜੀ ਹੋਵੇ। ਹੁਣ ਇਹ ਤਾਂ ਸੁਖਬੀਰ badal ਇੱਕ ਪਾਸੇ ਸੀ, ਹੋਰ ਵੀ ਕਈ ਲੀਡਰਾਂ ਨੇ ਸੰਬੋਧਨ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਐਡਵੋਕੇਟ ਧਾਮੀ, ਉਹਨਾਂ ਨੇ ਵੀ ਆਪਣਾ ਸੰਬੋਧਨ ਕੀਤਾ। ਉਹਨਾਂ ਨੇ ਇਸ ਗੱਲ ਦੀ ਅਹਿਮੀਅਤ ਵੀ ਦੱਸੀ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਵੇਂ ਦੋਨਾਂ ਦੀ ਭੂਮਿਕਾ punjab 'ਚ ਪੰਥ ਪ੍ਰਤੀ ਔਰ punjab ਦੇ ਮੁੱਦਿਆਂ ਪ੍ਰਤੀ ਲਗਭਗ ਇੱਕੋ ਜਿਹੀ ਹੈ। ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਪੱਖ ਤੋਂ, ਗੁਰਦੁਆਰਿਆਂ ਦੇ ਪ੍ਰਬੰਧ ਦੇ ਪੱਖੋਂ ਵੀ ਆਪਣਾ ਯੋਗਦਾਨ ਪਾਉਂਦੀ ਹੈ, ਪਰ ਉਹਨਾਂ ਨੇ ਜਿਹੜੇ ਨਾਰਾਜ਼ ਸੀ ਜਾਂ ਜਿਹੜੇ ਵਿਰੋਧ ਕਰਦੇ ਨੇ ਲਗਾਤਾਰ ਐਸਜੀਪੀਸੀ ਦਾ ਵੀ, ਉਹਨਾਂ ਦੇ ਉੱਪਰ ਵੀ ਤਿੱਖੇ ਹਮਲੇ ਕੀਤੇ। ਔਰ ਦੂਜੇ ਪਾਸੇ ਜਦੋਂ ਬੀਬੀ ਜਗੀਰ kaur ਬੋਲ ਰਹੇ ਸੀ ਜਾਂ ਪ੍ਰੋਫੈਸਰ ਚੰਦੂ ਮਾਜਰਾ ਬੋਲ ਰਹੇ ਸੀ, ਉਹ ਕਹਿੰਦੇ ਸਾਨੂੰ ਇਸ ਤੋਂ ਘੱਟ ਮਨਜ਼ੂਰ ਨਹੀਂ ਹੈ ਕਿ ਸੁਖਬੀਰ ਸਿੰਘ badal ਅਸਤੀਫਾ ਦੇਣ। ਅਸਲ 'ਚ ਉਹਨਾਂ ਦੀ ਸਿਆਸੀ ਘੁੰਡੀ ਇਸ ਗੱਲ ਤੇ ਅੜੀ ਹੈ ਕਿ ਸੁਖਬੀਰ ਸਿੰਘ badal ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਤੇ ਫੇਰ ਗੱਲ ਅੱਗੇ ਤੁਰਨੀ ਹੈ।
ਹੁਣ ਸਾਨੂੰ ਪਤਾ ਹੈ ਕਿ ਸਿੰਘ ਸਾਹਿਬਾਨਾਂ ਦੀ meeting ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ। ਉਹਨਾਂ ਦੀ meeting ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਹੁੰਦੇ ਨੇ ਸੁਖਬੀਰ ਸਿੰਘ badal ਦੇ ਜਵਾਬ ਤੋਂ ਬਾਅਦ ਜਿਹੜਾ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੌਂਪਿਆ, ਅਗਲੀ ਗੱਲ ਉਸ ਤੋਂ ਬਾਅਦ ਅੱਗੇ ਤੁਰੇਗੀ। ਪਰ ਹਾਲ ਫਿਲਹਾਲ ਜਿਹੜੇ ਨਜ਼ਰ ਆਏ ਨੇ ਨਾਰਾਜ਼ ਅਕਾਲੀ, ਵੱਡੀ ਕਾਨਫਰੰਸ ਕਰਦੇ, ਸ਼ਹੀਦੀ ਕਾਨਫਰੰਸ ਮੌਕੇ ਹੀ ਨਜ਼ਰ ਆਏ ਨੇ। ਸੋ ਬਹੁਤੀ ਸਰਗਰਮੀ ਪਿਛਲੇ ਦਿਨਾਂ 'ਚ ਨਾਰਾਜ਼ ਅਕਾਲੀਆਂ ਦੀ ਵੀ ਨਹੀਂ ਰਹੀ। ਹਾਲਾਂਕਿ ਅਕਾਲੀ ਦਲ ਨੇ ਤਾਂ ਕਈ ਲੀਡਰਾਂ ਨੂੰ ਪਾਰਟੀ ਚੋਂ ਕੱਢਣ ਦਾ ਦਾਅਵਾ ਕੀਤਾ, ਪਰ ਉਹ ਮੰਨਦੇ ਨਹੀਂ। ਉਹ ਕਹਿੰਦੇ ਸਾਨੂੰ ਅਕਾਲੀ ਦਲ ਚੋਂ ਕੱਢਿਆ ਨਹੀਂ ਜਾ ਸਕਦਾ। ਇਹ ਸਿਆਸਤ ਜਦੋਂ ਇੱਕ ਵਾਰ ਸਿੰਘ ਸਾਹਿਬਾਨ ਆਪਣਾ ਫੈਸਲਾ ਦੇਣਗੇ, ਉਸ ਤੋਂ ਬਾਅਦ ਨਿੱਤਰੇਗੀ ਕਿ ਸਥਿਤੀ punjab 'ਚ ਬਣਦੀ ਕੀ।
dalla ਜੀ, ਬਾਲੀਵੁੱਡ ਐਕਟਰੈਸ ਤੇ ਐਮਪੀ ਕੰਗਨਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਅਤੇ ਇਸ ਦੇ ਉੱਪਰ ਬੁੱਧੀਜੀਵੀ ਜਿਹੜੇ ਨੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕਰ ਰਹੇ ਨੇ। ਵਿਵਾਦਾਂ ਦੇ ਵਿੱਚ ਇਹ ਫਿਲਮ ਜੋ ਹੈ ਜ਼ਰੂਰ ਨਜ਼ਰ ਆ ਰਹੀ ਹੈ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਇਸ ਫਿਲਮ ਦਾ ਜੋ ਹੈ ਵਿਰੋਧ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਜ਼ਰੂਰ ਸਮਝਾਇਓ, ਕਿਹੜੀ ਗੱਲਾਂ ਨੂੰ ਲੈ ਕੇ ਖਾਸ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਜਿਹੜੀ ਫਿਲਮ ਹੈ ਕਿਉਂ ਵਿਵਾਦਾਂ ਦੇ ਘੇਰੇ ਵਿੱਚ ਹੈ?
ਦੇਖੋ ਬੀਬੀ ਕੰਗਨਾ ਰਣੌਤ ਦੀ ਫਿਲਮ ਹੈ ਜਿਹੜੀ ਉਹ 6 ਸਤੰਬਰ ਨੂੰ ਰਿਲੀਜ਼ ਹੋਣੀ ਹੈ ਐਮਰਜੈਂਸੀ। ਔਰ ਉਸ ਫਿਲਮ ਦੇ ਵਿੱਚ ਜਿਹੜਾ ਟ੍ਰੇਲਰ ਆਇਆ ਉਹਦੇ ਵਿੱਚ ਕੁਝ ਸਿੱਖ ਭਾਈਚਾਰੇ ਨਾਲ ਸੰਬੰਧਿਤ ਕਿਰਦਾਰ ਵਿਖਾਏ ਗਏ। ਉਹਦੇ ਵਿੱਚ ਜਿਸ ਤਰ੍ਹਾਂ ਦਾ ਟ੍ਰੇਲਰ ਹੈ ਐਮਰਜੈਂਸੀ ਦਾ ਜਾਂ ਜਿਸ ਤਰ੍ਹਾਂ ਨਾਲ punjab 'ਚ ਉਸ ਵੇਲੇ ਦੇ ਹਾਲਾਤ ਸੀ, ਉਹਨਾਂ ਹਾਲਾਤਾਂ ਨੂੰ ਵੀ ਟ੍ਰੇਲਰ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਉਹਦੇ ਵਿੱਚ ਹਥਿਆਰਾਂ ਨਾਲ ਫਾਇਰਿੰਗ ਦੀ ਵੀਡੀਓ ਵੀ ਜਿਹੜੀ ਹੈ ਇੱਕ ਉਹ ਫਿਲਮ ਦੀ ਦ੍ਰਿਸ਼ ਦੇ ਮੁਤਾਬਕ ਦਿਖਾਈ ਗਈ। ਹੁਣ ਕਈ ਬੁੱਧੀਜੀਵੀ ਨੇ ਜਿਹੜੇ ਉਹ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਿਤ ਨੇ ਕਿ ਜੋ ਕੁਝ ਵਿਖਾਇਆ ਗਿਆ ਬੀਬੀ ਕੰਗਨਾ ਰਣੌਤ ਦੀ ਫਿਲਮ ਦੇ ਵਿੱਚ, ਕੀ ਉਹ ਸੱਚ ਹੈ, ਕੀ ਉਹ ਤੱਥ ਨੇ, ਕਿਸ ਰੂਪ 'ਚ ਵਿਖਾਇਆ ਗਿਆ, ਕਿਉਂਕਿ ਉਹ ਕਿਸੇ ਨੇ ਦੇਖਿਆ ਹੀ ਨਹੀਂ। ਹੁਣ ਬਹੁਤ ਸਾਰੇ ਬੁੱਧੀਜੀਵੀ ਸਿਆਣੇ ਲੋਕ ਤਾਂ ਮੰਗ ਇਹ ਕਰ ਰਹੇ ਨੇ, ਭਾਵੇਂ ਐਸਜੀਪੀਸੀ ਹੈ ਭਾਵੇਂ punjab ਦੀ ਸਰਕਾਰ ਹੈ, ਕਿ ਇੱਕ ਕਮੇਟੀ ਬਣੇ, ਉਹ ਕਮੇਟੀ ਪਹਿਲਾਂ ਫਿਲਮ ਦੇਖੇ ਔਰ ਅਗਰ ਉਹ ਕਮੇਟੀ ਕਹਿੰਦੀ ਹੈ ਕਿ ਇਸ ਫਿਲਮ ਦੇ ਨਾਲ ਪੰਜਾਬੀਆਂ ਦੀ ਮਾਨਸਿਕਤਾ ਤੇ ਜਾਂ ਸਿੱਖਾਂ ਦੇ ਇਮੇਜ ਤੇ ਕੋਈ ਫਰਕ ਨਹੀਂ ਪੈਂਦਾ, ਫਿਰ ਤਾਂ ਠੀਕ ਹੈ। ਅਗਰ ਫਿਲਮ ਦੇ ਵਿੱਚ ਜੋ ਸੱਚਾਈ ਹੈ ਉਹਦੇ ਤੋਂ ਉਲਟ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਦਿਖਾਇਆ ਗਿਆ ਹੈ ਜਾਂ ਕੋਈ ਗਲੋਰੀਫਿਕੇਸ਼ਨ ਕੀਤੀ ਗਈ ਹੈ ਜਾਂ ਕੋਈ ਚੀਜ਼ ਤਰੋੜ ਮਰੋੜ ਕੇ ਪੇਸ਼ ਕੀਤੀ ਗਈ ਹੈ, ਤੇ ਉਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ punjab 'ਚ ਚਿੰਤਾਜਨਕ ਬਣ ਸਕਦੀ ਹੈ, ਕਿਉਂਕਿ ਇਹ ਬਹੁਤ ਹੀ ਇੱਕ ਅਹਿਮ ਵਿਸ਼ਾ ਹੈ ਔਰ ਇਹ ਸੰਵੇਦਨਸ਼ੀਲ ਵਿਸ਼ਾ ਹੈ। ਹੁਣ ਜਿਹੜੇ ਸਰਬਜੀਤ ਸਿੰਘ ਐਮਪੀ ਨੇ punjab ਦੇ, ਮੈਂਬਰ ਪਾਰਲੀਮੈਂਟ ਨੇ ਵੀ, ਉਹਨਾਂ ਦੇ ਪਿਤਾ ਇੰਦਰਾ ਗਾਂਧੀ ਦੇ ਮਰਡਰ ਦੇ ਮਾਮਲੇ ਦੇ ਨਾਲ ਜੁੜੇ ਰਹੇ ਨੇ ਔਰ ਸਰਬਜੀਤ ਸਿੰਘ ਹੁਣਾਂ ਨੇ ਜੋ ਕੁਝ ਵੇਖਿਆ, ਉਹ ਇਹ ਗੱਲ ਨੂੰ ਮੰਨ ਰਹੇ ਨੇ ਕਿ ਜੋ ਕੁਝ ਫਿਲਮ ਦੇ ਟ੍ਰੇਲਰ ਦੇ ਵਿੱਚ ਹੈ, ਉਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜ ਸਕਦੀ ਹੈ, ਕਿਉਂਕਿ ਹਜੇ ਤੱਕ ਇਹ ਪਤਾ ਨਹੀਂ ਕਿ ਜਿਹੜੀ ਫਿਲਮ ਦੇ ਵਿੱਚ ਪੇਸ਼ਕਾਰੀ ਹੈ ਉਹ ਕਿਸ ਸੰਦਰਭ 'ਚ ਹੈ, ਕਿਸ ਹੈਸੀਅਤ ਨਾਲ ਉੱਥੇ ਸਿੱਖ ਨੌਜਵਾਨ ਨੇ ਜਿਹੜੇ ਉਸ ਫਿਲਮ 'ਚ ਦ੍ਰਿਸ਼ 'ਚ ਫਾਇਰਿੰਗ ਕਰਦੇ ਵਿਖਾਏ ਗਏ ਨੇ। ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਤੇ ਕਿਸੇ ਤਰ੍ਹਾਂ ਦੇ ਸਵਾਲ ਨਾ ਖੜੇ ਹੋਣ ਅਗਰ ਫਿਲਮ 'ਚ ਕੁਝ ਵੀ ਗਲਤ ਹੋਇਆ। ਭਾਵੇਂ ਫਿਲਮ ਸੈਂਸਰ ਬੋਰਡ ਤੋਂ ਮਨਜ਼ੂਰ ਹੈ, ਪਰ ਪਿਛਲੇ ਸਮਿਆਂ 'ਚ ਵੀ ਸੈਂਸਰ ਬੋਰਡ ਵੱਲੋਂ ਮਨਜ਼ੂਰ ਬਹੁਤ ਸਾਰੀਆਂ ਫਿਲਮਾਂ ਤੇ ਰੌਲੇ ਪਏ ਨੇ। ਔਰ ਜਦੋਂ ਪੰਜਾਬ ਨਾਲ ਸੰਬੰਧਿਤ ਇੱਕ ਬਹੁਤ ਸੰਵੇਦਨਸ਼ੀਲ ਮਾਮਲਾ ਹੈ, ਦੂਸਰਾ ਜਦੋਂ ਬੀਬੀ ਕੰਗਣਾ ਰਣੌਤ ਦਾ ਵਿਵਾਦ ਪਹਿਲਾਂ ਕਿਸਾਨਾਂ ਨਾਲ ਰਿਹਾ, ਕਿਸਾਨ ਬੀਬੀਆਂ ਬਾਰੇ ਉਹਨਾਂ ਨੇ ਇੱਕ ਟਵੀਟ ਕੀਤਾ ਜਿਹੜਾ ਉਹ ਕਿਸੇ ਨੇ ਪਸੰਦ ਨਹੀਂ ਕੀਤਾ, ਗਲਤ ਟਵੀਟ ਕੀਤਾ। ਤੇ ਹਾਲ ਇਹਦੇ ਵਿੱਚ ਏਅਰਪੋਰਟ ਦੇ ਉੱਤੇ ਜੋ ਕੁਝ ਵਾਪਰਿਆ ਬੀਬੀ ਕੰਗਣਾ ਰਣੌਤ ਦੇ ਨਾਲ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਵੀਡੀਓ ਜਾਰੀ ਕੀਤੀ, ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਇਹ ਦੁਬਾਰਾ ਸੁਰਖੀਆਂ ਬਣ ਸਕਦੀਆਂ ਨੇ ਅਗਰ ਫਿਲਮ ਦੇ ਵਿੱਚ ਦ੍ਰਿਸ਼ ਕੋਈ ਵਿਵਾਦਪੂਰਨ ਹੋਏ। ਇਸ ਕਰਕੇ ਮੈਨੂੰ ਲੱਗਦਾ ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਪਹਿਲ ਕਰਨ ਦੀ ਲੋੜ ਹੈ। ਸੋ ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਜ਼ਰੂਰ ਇਸ ਮਾਮਲੇ ਦੇ ਵਿੱਚ ਫਿਲਮ ਦੀ ਨਿਰਮਾਤਾ ਨਿਰਦੇਸ਼ਕ ਨਾਲ ਸੰਪਰਕ ਕਰਕੇ, ਬੀਬੀ ਕੰਗਣਾ ਰਣੌਤ ਨਾਲ ਸੰਪਰਕ ਕਰਕੇ ਜ਼ਰੂਰ ਕੋਈ ਕਮੇਟੀ ਬਣਾ ਦੇਣੀ ਚਾਹੀਦੀ ਹੈ ਤਾਂ ਕਿ ਉਹ ਕਮੇਟੀ ਫਿਲਮ ਦੇਖ ਕੇ ਇਹ ਗੱਲ ਤੈਅ ਕਰੇ ਕਿ ਕੀ ਸਭ ਕੁਝ ਠੀਕ ਹੈ, ਕਿਸੇ ਤਰ੍ਹਾਂ ਦੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਣ ਦਾ ਖਤਰਾ ਤਾਂ ਨਹੀਂ। ਔਰ ਇਹ ਬਹੁਤ ਜ਼ਰੂਰੀ ਹੈ। ਇਹ ਵੀ ਗੱਲ ਧਿਆਨ ਦੇਣ ਵਾਲੀ ਹੈ ਕਿ ਜਿਹੜੀ ਨਿਰਮਾਤਾ ਨਿਰਦੇਸ਼ਕ ਹੈ ਫਿਲਮ ਦੀ ਬੀਬੀ ਕੰਗਣਾ ਰਣੌਤ, ਉਹ bjp ਦੀ ਐਮਪੀ। ਹੁਣ ਜਦੋਂ ਇੱਕ bjp ਦੀ ਐਮਪੀ ਐਮਰਜੈਂਸੀ ਤੇ ਫਿਲਮ ਬਣਾ ਰਹੀ ਹੈ ਤੇ ਐਮਰਜੈਂਸੀ congress ਦੇ ਰਾਜ 'ਚ ਲੱਗੀ ਸੀ, ਸੋ ਇਸ ਕਰਕੇ ਅੱਜਕੱਲ ਜਿਹੜੀ ਫਿਲਮਾਂ ਨੇ ਉਹ ਸਿਰਫ ਜਿਹੜੀਆਂ ਫਿਲਮਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਚਾਰ ਦਾ ਮਾਧਿਅਮ ਵੀ ਮੰਨ ਲਿਆ। ਉਹ ਸਿਰਫ ਮਨੋਰੰਜਨ ਜਾਂ ਇਤਿਹਾਸ ਨੂੰ ਨਹੀਂ ਦਿਖਾਉਂਦੀਆਂ, ਉਹ ਇੱਕ ਪ੍ਰਚਾਰ ਦਾ ਸਾਧਨ ਵੀ ਨੇ। ਕਿਤੇ ਅਜਿਹੀਆਂ ਫਿਲਮਾਂ ਦੇ ਨਾਲ ਕਿਸੇ ਵਿਸ਼ੇਸ਼ ਵਰਗ ਦੇ ਪ੍ਰਤੀ ਨਕਾਰਾਤਮਕ ਪ੍ਰਚਾਰ ਤਾਂ ਨਹੀਂ ਹੋਏਗਾ, ਉਹ ਵੀ ਸਿੱਖਾਂ ਦੀ ਜਿਹੜੀ ਇਮੇਜ ਹੈ ਉਹਦੇ ਨਾਲ ਇੱਕ ਜੁੜਿਆ ਹੋਇਆ ਸਵਾਲ ਅਹਿਮ ਬਣ ਜਾਂਦਾ। ਇਸ ਕਰਕੇ ਫਿਲਮ ਦੇ ਰਿਲੀਜ਼ ਹੋਣ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਡੀਜੀਪੀ ਨੂੰ ਜ਼ਰੂਰ ਇਸ ਪਾਸੇ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ।
ਸੋ dalla ਜੀ, ਅਖੀਰ ਦੇ ਵਿੱਚ ਕਿਸੇ ਹੋਰ ਖਾਸ ਖਬਰ ਦੇ ਉੱਪਰ ਵੀ ਜੇਕਰ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੋ।
ਅਖੀਰ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰਨੀ ਵੀ ਲਾਜ਼ਮੀ ਹੈ। ਮੁੱਖ ਮੰਤਰੀ ਭਗਵੰਤ ਮਾਨ ਕੱਲ ਮਹਾਰਾਸ਼ਟਰ ਸ਼੍ਰੀ ਨੰਦੇੜ ਸਾਹਿਬ ਵਿਖੇ ਗਏ। ਉਹਨਾਂ ਨੇ ਟਵੀਟ ਵੀ ਕੀਤਾ। ਉਹ ਲਿਖਦੇ ਨੇ, ਕਿ ਅੱਜ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਨੰਦੇੜ ਸਾਹਿਬ ਵਿਖੇ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਸੋ ਤਸਵੀਰਾਂ ਅਸੀਂ ਦੇਖ ਰਹੇ ਹਾਂ। ਨਾਲ ਨਾਲ ਉਹਨਾਂ ਨੇ ਟਵੀਟ ਕੀਤਾ ਸੀ, ਉਹ ਕਹਿੰਦੇ ਗੁਰੂ ਚਰਨਾਂ 'ਚ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ। ਪਾਵਨ ਸਥਾਨ ਦੇ ਦਰਸ਼ਨ ਦੀਦਾਰ ਕਰਕੇ ਅਤੇ ਗੁਰੂ ਚਰਨਾਂ 'ਚ ਹਾਜ਼ਰੀ ਭਰ ਕੇ ਮਨ ਨੂੰ ਬਹੁਤ ਸ਼ਾਂਤੀ ਤੇ ਸਕੂਨ ਮਿਲਿਆ। ਗੁਰੂ ਮਹਾਰਾਜ ਪੰਜਾਬ ਤੇ ਪੰਜਾਬੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਇਹ ਤਸਵੀਰਾਂ ਨੇ ਜਦੋਂ ਸ਼੍ਰੀ ਨੰਦੇੜ ਸਾਹਿਬ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਉਹ ਗਏ ਤਖਤ ਸ਼੍ਰੀ ਹਜ਼ੂਰ ਸਾਹਿਬ ਵਿਖੇ। ਇਹ ਤਸਵੀਰਾਂ ਤਖਤ ਸ਼੍ਰੀ ਹਜ਼ੂਰ ਸਾਹਿਬ ਵਿਖੇ ਦੀਆਂ ਨੇ ਜਿਹੜੀਆਂ ਇਸ ਵਕਤ ਅਸੀਂ ਦੇਖ ਰਹੇ ਹਾਂ। ਸੋ ਤਸਵੀਰਾਂ ਦੇਖ ਰਹੇ ਸੀ, ਪੱਤਰਕਾਰਾਂ ਦੇ ਨਾਲ ਵੀ ਇਸ ਮੌਕੇ ਉਹਨਾਂ ਨੇ ਗੱਲਬਾਤ ਕੀਤੀ। ਇੱਕ ਵਾਰੀ ਅਖੀਰ ਦੇ ਵਿੱਚ ਭਗਵੰਤ ਮਾਨ ਉਹਨਾਂ ਦੀ ਗੱਲ ਵੀ ਸੁਣੋ।
नांदेड़ साहब में आने का मौका मिला है। श्री गुरु गोबिंद सिंह जी की धरती है, नतमस्तक होने के लिए आए, प्लीज प्लीज आशीर्वाद लेने के लिए आए परिवार समेत कि परमात्मा वाहिगुरु हमें समर्थ बख्शे, बल बख्शे। punjab की सेवा का जो जिम्मा लगा है उसमें हम लोगों के पक्ष में ज़्यादा से ज़्यादा फैसले लें और जो गुरु गोबिंद सिंह जी जिन्होंने सर्वंस अपना परिवार सिख कौम के लिए, देश कौम के लिए वार दिया, तो उनसे यही प्रेरणा मिलती है कि हम अपनों के लिए तो हर कोई लड़ता है, दूसरों के लिए लड़ना बहुत बड़ी बात है। तो गुरु साहब का
आपकी माता जी हमेशा आती रही है यहाँ पे, आज आप आए हो।
वो भी आई हैं साहब।
कुछ हाँ वो अच्छा, तो कुछ punjab government और नांदेड़ तख्त साहिब के साथ कुछ एमओयू वगैरह करेंगे आप?
नहीं, हमारा तो कई पीढ़ियों का एमओयू है।
कुछ फैसिलिटी महाराष्ट्रियन लोगों के लिए punjab में?
हमारा तो तख्त श्री हजूर साहब से, तख्त श्री पटना साहब से, तो बस आशीर्वाद लेने आए हैं।
फ्रेम में आ रहा है। फ्रेम में आ रहा है।
और इसके बाद हमारा जो मुंबई, हम महाराष्ट्र के कुछ जो कारोबारी हैं, प्रसिद्ध फिल्म जगत की हस्तियां भी हैं, उनके लिए हमारे पैकेज है फिल्म सिटी का या वहाँ पे काम करने का, उनके साथ कल मुलाकात है।
फ्रेम में आ रहा है वो। हाँ, मेरे को जरा वो मत।
ਸੋ ਜਿਹੜੇ ਕਈ ਕਾਰੋਬਾਰੀ ਨੇ, ਭਾਵੇਂ ਉਹ ਫਿਲਮ ਜਗਤ ਦੇ ਨੇ ਜਾਂ ਦੂਸਰੇ ਉਦਯੋਗਪਤੀ ਨੇ, ਸੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਨਾਲ ਵੀ meeting ਕਰ ਰਹੇ ਨੇ ਤਾਂ ਕਿ punjab ਦੇ ਵਿੱਚ ਕਲਾ ਤੇ ਸੱਭਿਆਚਾਰ ਦੇ ਖੇਤਰ 'ਚ ਨਾ ਕੇਵਲ ਤਰੱਕੀ ਹੋਵੇ ਬਲਕਿ ਉਦਯੋਗ ਕਾਰੋਬਾਰ ਵੀ punjab ਦੇ ਵਿੱਚ ਜ਼ਿਆਦਾਤਰ ਹੋਣ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਸਾਰੇ ਅਪਡੇਟਸ ਤੇ ਆਪਣਾ ਐਨਾਲਿਸਿਸ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਜ਼ਰੂਰ ਆਪਣਾ ਪੱਖ ਰੱਖ ਸਕਦੇ ਨੇ, ਅਸੀਂ ਉਹਨਾਂ ਦਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।